ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਪਣੇ ਖੇਤ ਆਇਆ ਤੇ ਇੱਕ ਨਵੀਂ ਚੀਜ਼ ਦਿਖਾਊਗਾ। ਮੈਂ ਆਪਣੇ ਖੇਤ ਤੇ ਕੋਠਾ ਪਾਣਾ ਮੋਟਰ ਤੇ ਦਿਖਾਉਂਦਾ। ਹਮ। ਇੱਥੇ ਅਸੀਂ ਮੰਜੇ ਦਾ ਕਰਾਂਗੇ, ਉੱਥੇ ਵੀ ਅਸੀਂ ਮੋਟਰ ਜੀ ਲਾਵਾਂਗੇ ਉੱਥੇ।
ਕਿੱਥੇ ਜੀ? ਉਹ- ਅੱਛਾ, ਉੱਥੇ ਖੜੇ ਇੱਕ ਮਿੰਟ, ਵਿਖਾ ਦਿਆਂ ਮੈਂ ਕਮਰਾ ਵਿਖਾ ਦਿਆਂ।
ਉੱਥੇ ਜਿੱਥੇ ਬੋਰੀ ਜੀ ਆ। ਹਾਂ।
ਇੱਥੋਂ ਐ ਵੇਖ ਸਕਦੇ ਆ।
ਹਾਂ, ਉੱਥੇ ਜੇ ਬੋਰੀ ਆ ਪਾਣੀ ਆ ਜਿੱਥੇ।
ਇੱਥੇ ਕੀ ਰੱਖਣਾ?
ਇੱਥੇ ਮੋਟਰ।
ਇਹ ਤੇ ਮੋਟਰ।
ਹਾਂ।
ਠੀਕ ਆ। ਹੋਰ ਕੀ ਕੀ ਹੋਰ ਕੀ ਕੀਤਾ?
ਇੱਕ ਅਸੀਂ ਇੱਥੇ ਦਾ ਖੇਤ ਜੀ ਬਣਾਈ ਆ।
ਅੱਛਾ, ਇੱਥੇ ਪਾਣੀ ਆਇਆ ਕਰੂਗਾ?
ਹਾਂ।
ਤੇ ਉਹ ਕੀ ਲਾ ਰੱਖਿਆ ਤੁਸੀਂ ਇੱਥੇ ਮੂਹਰੇ ਸਾਹਮਣੇ, ਕੀ ਬੀਜਿਆ ਆ?
ਉਹ
ਹੂੰ।
ਉਹ ਫਸਲ।
ਫਸਲ। ਤੇ ਕਦੋਂ ਨਹਾਇਆ ਕਰੋਗੇ, ਠੰਡ 'ਚ ਕਿ ਗਰਮੀਆਂ 'ਚ? ਹੈਂ?
ਗਰਮੀਆਂ ਚ।
ਤੇ ਹੋਰ ਵੀ ਕਿਸੇ ਨੂੰ ਸੱਦਣਾ ਕਿ ਨਹੀਂ ਨਹਾਉਣ ਵਾਸਤੇ?
ਨਾ ਨਾ, ਤੇ ਜੇ ਕੋਈ ਆਇਆ ਕਰੂਗਾ ਤਾਂ ਸੱਦ ਲਿਆ ਕਰਾਂਗੇ।
ਜੇ ਕੋਈ ਆਇਆ ਕਰੂਗਾ ਤਾਂ?
ਹਾਂ।
ਅੱਛਾ।
ਇੱਕ ਤੁਹਾਡੇ ਘਰ ਤੋਂ ਜੁਗਾ ਕੇ ਚਲੋ।
ਜਵਾਕ ਘੱਟ ਆਉਂਦੇ।